ਪਹਿਲੋਂ ਆਵਾਜ਼ ਹੀ ਹਰਮੀਤ ਦੀ ਵੀ ਇਹਦੇ ਬਾਜੀ ਮਾਰ ਜਾਣੀ ਆ, ਹੁਣ ਆਵਾਜ਼ ਆ ਮਨਦੀਪ ਦੀ, ਬਾਕੀ ਸਾਰੇ।
ਕਾਂਗਰਸ ਤੇ ਅਕਾਲੀ ਦਲ ਨੂੰ ਕਿੰਨੇ ਨੰਬਰ ਤੇ ਰੱਖਦੇ ਹੋ? ਕਿੰਨੇ ਨੰਬਰ ਤੇ ਰਹਿਣਗੇ ਉਹ?
ਜ਼ੀਰੋ ਹੀ ਆ।
ਟੱਕਰ ਇਹਨਾਂ ਦੋਨਾਂ 'ਚ
ਮਨਦੀਪ ਸਿੰਘ ਆਏ ਨਾ।
ਬਾਪੀ, ਕੀ ਲੱਗਦਾ ਕੌਣ ਆ ਜਿੱਤੂਗਾ ਇੱਥੋਂ?
ਵਾਰਸ ਪੰਜਾਬ ਵਾਲੇ।
ਦੇਖੋ ਜੀ, ਅੰਮ੍ਰਿਤਪਾਲ ਵਾਲੀ ਜਿਹੜੀ ਪੰਥਕ ਪਾਰਟੀ ਆ, ਉਹਦੀ ਵੀ ਝੰਡੀ ਆ ਜੀ ਇਸ ਟਾਈਮ ਤੇ।
ਹਰਮੀਤ ਹੀ ਆਊਗਾ ਇੱਥੇ ਦਾ, ਹੋਰ ਦਾ ਚਾਂਸ ਕਿਸੇ ਦਾ ਨਹੀਂ ਹੈਗਾ।
ਹਵਾ ਤੇ ਆਮ ਪਾਰਟੀ ਦੀ ਜ਼ਿਆਦੀ ਹੈ, ਕਿਉਂ ਰਾਜ ਜੂ ਉਹਨਾਂ ਦਾ।
ਟੱਕਰ ਕਿਹਦੇ ਨਾਲ ਰਹੂਗੀ ਇਹਨਾਂ ਦੀ ਫਿਰ?
ਟੱਕਰ ਇਹਨਾਂ ਦੀ ਜ਼ਿਆਦੀ ਕਾਂਗਰਸ ਅਕਾਲੀਆਂ ਨਾਲ ਹੀ।
ਅਸੀਂ ਤਾਂ ਨਹੀਂ, ਅੰਮ੍ਰਿਤਪਾਲ ਜਿੱਤੂਗਾ।
ਝਾੜੂ ਵਾਲੇ ਕਹਿੰਦੇ ਸਾਡਾ ਬੰਦਾ ਜਿੱਤੂਗਾ।
ਉਹ ਤੇ ਵੇਖੀ ਜੂ ਨਾ ਮਹਾਰਾਜ, 14 ਤਰੀਕ ਨੂੰ ਲਿਖਣਾ ਕੱਟੀ ਕੱਟਾ ਤੇ ਸਭ ਕੁ।
ਆਮ ਦਾ ਵੀ ਹੈਗਾ ਤੇ ਦੂਰ ਮਨਦੀਪ ਦਾ ਵੀ ਹੈਗਾ, ਦੋਵਾਂ ਚੋਂ ਕੋਈ ਵੀ ਹੋ ਸਕਦਾ, ਦੂਜਿਆਂ ਚ ਤੇ ਇਹਨਾਂ ਦੋਵਾਂ ਦੀ ਰਹੂ।
ਟੱਕਰ ਇਹਨਾਂ ਦੀ ਰਹੂਗੀ ਦੋਨਾਂ ਦੀ?
ਪਤਾ ਲੱਗ ਹੀ ਜਾਣਾ ਜੀ, ਥੋੜੇ ਦਿਨ ਰਹਿ ਗਏ ਆ, ਪਤਾ ਲੱਗ ਜਾਣਾ ਕੌਣ ਜਿੱਤਦਾ। ਚਲੋ ਹਵਾ ਤੇ ਉਹਦੀ ਜੱਟ ਦੀ ਹੈਗੀ ਆ।
ਹਰਮੀਤ ਸਿੰਘ ਸੰਧੂ ਨੇ ਵੀ ਕਹਿੰਦੇ ਕਿ ਅਸੀਂ ਵੀ ਪੰਥਕ ਆ, ਪਰ ਸਾਨੂੰ ਵੀ ਲੋਕ ਵੋਟਾਂ ਪਾਉਣ।
ਪੰਥ ਜਿਹੜਾ ਹੈਗਾ ਉਹ ਆਪੇ ਪਾਊਗਾ। ਇਹ ਅਕਾਲੀ ਵਾਲੇ ਵੀ ਕਹਿ ਰਹੇ ਆ ਅਸੀਂ ਹੈਗੇ ਆ, ਪਰ ਉਹਨਾਂ ਨੂੰ ਪੁੱਛੋ ਤੇ ਤੁਹਾਨੂੰ ਕੋਈ ਪੁੱਛਦਾ ਹੈਗਾ?
ਪਿਛਲੀਆਂ ਸਰਕਾਰਾਂ 'ਚ ਕੰਮ ਕਿੰਨਾ ਕੁ ਹੋਇਆ ਸ਼ਹਿਰ ਦਾ?
Zero zero.
ਕਿਉਂਕਿ ਆਮ ਆਦਮੀ ਪਾਰਟੀ ਵਾਲੇ ਤੇ ਇਹ ਕਹਿੰਦੇ ਕਿ ਅਸੀਂ ਕੰਮ ਦੇ ਦਮ ਤੇ ਵੋਟ ਲਵਾਂਗੇ ਇੱਥੋਂ।
ਮੰਗਦੇ ਕਿਉਂ ਆਉਂਦੇ ਘਰਾਂ 'ਚ, ਹੱਥ ਕਿਉਂ ਰੋੜਦੇ ਘਰ ਘਰ ਆ ਕੇ।
ਨਸ਼ਾ ਕਿੰਨਾ ਕਾ ਸ਼ਹਿਰ 'ਚ?
ਨਸ਼ਾ ਤੇ ਦੋ ਘਰ ਛੱਡ ਕੇ ਇੱਕ ਘਰ ਦੇ ਵਿੱਚ।
ਆਮ ਆਦਮੀ ਪਾਰਟੀ ਨੇ ਕਿੰਨੇ ਕੁ ਕੰਮ ਕਰਵਾਏ ਆ ਪਿਛਲੇ ਦਿਨਾਂ 'ਚ ਸ਼ਹਿਰ ਦੇ ਵਿੱਚ?
ਸ਼ਹਿਰ ਦੇ ਵਿੱਚ ਦੇਖੋ ਜੀ, ਆਪਣਾ ਹਰ ਇੱਕ ਹੀ ਉਹਨਾਂ ਕੰਮ ਕਰਵਾਇਆ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਸ਼ਹਿਰ ਦੇ ਵਿੱਚ ਨਸ਼ਾ ਕਿੰਨਾ ਕੁ ਹੈ, ਕੀ ਲੱਗਦਾ ਖਤਮ ਹੋ ਗਿਆ ਨਸ਼ਾ?
ਦੇਖੋ ਜੀ, ਨਸ਼ਾ ਤੇ ਆਪਣੀ ਜਗ੍ਹਾ, ਨਸ਼ੇ ਨਾਲ ਤੇ ਆਪਣਾ ਕੋਈ ਲੈਣ ਦੇਣ ਨਹੀਂ, ਉਹ ਤਾਂ ਹਰ ਇੱਕ ਦੁਨੀਆ ਹੀ ਕਰੀ ਜਾਂਦੀ ਹੈ।
ਹਾਂ, ਬਾਪੂ ਜਿੱਤੂ ਕਿਹੜਾ?
ਪਹਿਲੋਂ ਆਵਾਜ਼ ਹੀ ਹਰਮੀਤ ਦੀ ਵੀ ਇਹਦੇ ਬਾਜੀ ਮਾਰ ਜਾਣੀ ਆ, ਹੁਣ ਆਵਾਜ਼ ਆ ਮਨਦੀਪ ਦੀ।
ਬਾਕੀ ਟੱਕਰ ਇਹਨਾਂ ਦੋਨਾਂ 'ਚ ਆ?
ਬਾਕੀ ਸਾਰੇ ਉਹ ਤਾਂ ਐਵੇਂ ਕਿਵੇਂ ਖੁੱਲਦੇ ਖਲੋਤੇ ਆ।
ਉਹ ਤਾਂ ਕਹਿੰਦੇ ਅਸੀਂ ਵਿਕਾਸ ਹੀ ਬਹੁਤ ਕਰਾਇਆ ਸ਼ਹਿਰ ਦੇ ਵਿੱਚ।
ਨਹੀਂ ਕਰਨਾ ਨਾ ਆਪਾਂ ਸੜਕਾਂ ਉਹ ਬਣਾ ਕੇ ਪਹਿਲੇ ਬਣ ਗਈਆਂ, ਕੱਖ ਨਹੀਂ ਕੀਤਾ ਕਿਸੇ ਨੇ। ਹਰਮੀਤ ਨੇ ਥੋੜਾ ਕੀਤਾ ਮੋਟਾ ਜਿਹਾ, ਪਰ ਉਹ ਹੁਣ ਉਹ ਨੰਬਰ ਲੈ ਇਹਨਾਂ ਨੇ ਮਨਦੀਪ ਨੇ।
ਅਕਾਲੀ ਦਲ ਵਾਲੇ ਤੇ ਇਹ ਕਹਿੰਦੇ ਕਿ ਪਿਛਲੇ 15 ਸਾਲਾਂ 'ਚ ਰਿਹਾ ਹਰਮੀਤ, ਉਹਨੇ ਕੀ ਕਰਵਾਤਾ ਸ਼ਹਿਰ ਦਾ?
ਉਹ ਕੱਖ ਨਹੀਂ ਕਾਲੇ ਮਰੇ ਪਏ ਆ। ਮਹਾਰਾਜ ਜੀ ਬੇਅਦਬੀ ਕਰ ਕਰਾਉਂਦੇ, ਗੰਦਕ ਪਾਉਂਦੇ ਆ। ਗੱਲ ਆ ਵੀ ਪਹਿਲੋਂ ਆਵਾਜ਼ ਹਰਮੀਤ ਦੀ ਆਉਂਦੀ ਸੀ ਜੇ ਨਵਾਂ ਆਇਆ। ਹੁਣ ਲੋਕੀ ਕਹਿੰਦੇ ਆ ਇਹਨੇ ਦਲ ਬਦਲੀ ਹੋ ਗਿਆ, ਇਹ ਅਕਾਲੀ ਛੱਡ ਕੇ ਇੱਧਰ ਆ ਗਿਆ, ਇਹਨੇ ਮਾੜਾ ਕੀਤਾ। ਇਹ ਜਿਹੜਾ ਬੰਦਾ ਆਪਣਾ ਬਦਲ ਕੇ ਕੰਮ ਆ ਜੇ, ਉਹ ਤੇ ਵੇਖਣ ਆ ਜਾਂਦਾ। ਉਹਨੇ ਬਦਲਿਆ ਨਹੀਂ ਹਲੀ ਮਨਦੀਪ ਨੇ। ਹੁਣ ਟੱਕਰ ਉਹਨੇ ਨੰਬਰ ਜ਼ਿਆਦਾ ਚੱਲਣ ਦਾ ਹੀ ਪਿੰਡਾਂ 'ਚ, ਪਿੰਡਾਂ 'ਚ ਉਹਦਾ ਨਾਂ ਹੀ ਜ਼ਿਆਦਾ, ਸ਼ਹਿਰ ਜਿਹਦਾ ਲੱਗ ਲੱਗੇ।
ਕਾਂਗਰਸ ਤੇ ਅਕਾਲੀ ਦਲ ਨੂੰ ਕਿੰਨੇ ਨੰਬਰ ਤੇ ਰੱਖਦੇ ਹੋ? ਕਿੰਨੇ ਨੰਬਰ ਤੇ ਰਹਿਣਗੇ ਉਹ?
ਉਹ ਜ਼ੀਰੋ ਹੀ ਆ।
ਜ਼ੀਰੋ ਹੀ ਆ। ਉਹ ਟੱਕਰ ਇਹਨਾਂ ਦੋਨਾਂ 'ਚ।
ਇੱਕ।
ਇੱਕ ਜਿੱਤੂਗਾ?
ਇੱਕ।
ਕੌਣ?
ਥੋੜੇ ਨੰਬਰਾਂ ਦੇ ਮਨਦੀਪ।
ਫਿਰ ਇਹ ਵਿਕਾਸ ਕਿੰਨਾ ਕੁ ਹੋਇਆ ਪਿਛਲੇ 3 ਸਾਲਾਂ ਚ ਆਮ ਆਦਮੀ ਪਾਰਟੀ?
ਸੜਕਾਂ ਹੋਈ ਆ, ਫਾਟਕ ਹੋਈ ਆ, ਤੇ ਵਿਸਾਖ ਪੁਲੀਆਂ ਹੋਈ ਆ, ਰੋਈਆਂ ਹੋਈ ਆ।
ਨਹੀਂ ਕਰਵਾਇਆ।
ਕਦਾ ਵਿਸਾਖ ਕਦਾ ਵਿਕਾਸ ਕਰਾਇਆ ਨਾ? ਆ ਚਲ ਗਈ ਬਾਹਰ ਅਦਾਲਤ, ਰੌਣਕ ਘਟ ਗਈ ਇੱਥੋਂ ਦੀ। ਵਿਕਾਸ ਕਾਹਦਾ ਕਰਾਇਆ ਨਾ?
ਕਿਉਂਕਿ ਬਾਦਲ ਕੇ ਵੀ ਇਹ ਕਹਿੰਦੇ ਕਿ ਅਸੀਂ ਪਿਛਲੇ ਸਾਲਾਂ 'ਚ ਵਿਕਾਸ ਕਰਵਾਇਆ।
ਥੋੜਾ ਵਿਕਾਸ ਕੀਤਾ, ਇੱਕ 600 ਯੂਨਿਟ ਮਾਫ ਕੀਤਾ।
ਉਹ ਤਾਂ ਕਹਿੰਦਾ ਮੈਂ ਨਸ਼ਾ ਖਤਮ ਕਰਤਾ ਪੰਜਾਬ ਦੇ ਵਿੱਚ।
ਖਤਮ ਹੁੰਦਾ। 600 ਯੂਨਿਟ ਮਾਫ ਕੀਤਾ, ਇੱਕ ਜਾਂ ਇੱਕ ਪਿਸਲਾਂ ਆਈਆਂ ਬੁੱਢਿਆਂ ਦੀਆਂ, ਭਗਵੰਤ ਮਾਨ ਨੇ ਕੀਤਾ, ਐਵੇਂ ਕਹੀਏ।
ਠੀਕ ਆ।
ਪਰ ਟੱਕਰ ਦੋਵਾਂ ਦੀ ਹੋਣੇ ਦਾ, ਵੇਖੋ ਕੀ ਬਣਦਾ ਹੋਣਾ। ਜਿਤਨਾ ਥੋੜ੍ਹੇ ਥੋੜ੍ਹੇ ਵੋਟਾਂ ਦੇ ਆ, ਫੇਰ ਇਹ ਗੱਲ ਹੋ ਰਹੀ, ਵੋਟਾਂ ਪੈਣੀਆਂ 50% ਆ।
ਮਤਲਬ ਪਾਉਣੀਆਂ ਨਹੀਂ ਲੋਕਾਂ ਨੇ?
ਮਨ ਲੋਕਾਂ ਜਾਣਾ ਨਹੀਂਗਾ।
ਅੱਕ ਗਏ ਸਰਕਾਰਾਂ ਤੋਂ।
ਕਿ 50% ਪੈਣਗੇ ਜਿਹੜੇ ਵਿਹਲੇ ਵਿਹਲੇ ਹੈਗੇ ਜਾਂ ਜਿਹੜੇ ਅੱਗੇ ਅੱਗੇ ਲੱਗਦੇ ਆ, 50% ਪੈ ਜੂਗੀ।
ਬਈ ਤੁਹਾਨੂੰ ਕੀ ਲੱਗਦਾ, ਕੌਣ ਆਊ ਸੱਤਾ 'ਚ?
ਸੱਤਾ ਯਾਰ ਕੀ ਮਨਦੀਪ ਸਿੰਘ ਆਏ ਨਾ।
ਬਾਪੀ, ਕੀ ਲੱਗਦਾ, ਕੌਣ ਆ ਜਿੱਤੂਗਾ ਇੱਥੋਂ?
ਵਾਰਸ ਪੰਜਾਬ ਵਾਲੇ।
ਠੀਕ ਆ। ਪਿਛਲੀਆਂ ਸਰਕਾਰਾਂ 'ਚ ਕੰਮ ਕਿੰਨਾ ਕੁ ਹੋਇਆ ਸ਼ਹਿਰ ਦਾ?
0 0।
ਕਿਸੇ ਨੇ ਕੁਝ ਨਹੀਂ ਕਰਵਾਇਆ?
0 0 ਕਾਰੋਬਾਰ।
ਕਿਉਂਕਿ ਆਮ ਆਦਮੀ ਪਾਰਟੀ ਵਾਲੇ ਤਾਂ ਇਹ ਕਹਿੰਦੇ ਕਿ ਅਸੀਂ ਕੰਮ ਦੇ ਦਮ ਤੇ ਵੋਟ ਲਵਾਂਗੇ ਇੱਥੋਂ।
ਫਿਰ ਮੰਗਦੇ ਨੇ ਕਿਉਂ ਆਉਂਦੇ ਘਰਾਂ 'ਚ, ਹੱਥ ਕਿਉਂ ਰੁੜਦੇ ਘਰ ਘਰ ਆ ਕੇ।
ਨਸ਼ਾ ਕਿੰਨਾ ਕਾ ਸ਼ਹਿਰ 'ਚ?
ਨਸ਼ਾ ਤੇ ਦੋ ਘਰ ਛੱਡ ਕੇ ਇੱਕ ਘਰ ਦੇ ਵਿੱਚ।
ਉਹ ਤਾਂ ਕਹਿੰਦੇ ਕਿ ਪੰਜਾਬ 'ਚ ਨਸ਼ਾ ਖਤਮ ਕਰਤਾ ਅਸੀਂ।
ਪਤਾ ਲੱਗ ਹੀ ਗਿਆ, ਸਰਕਾਰੀ ਹਸਪਤਾਲ ਬਾਹਰ ਜਾ ਕੇ ਵੇਖੋ ਆ, ਓਨੇ ਮਰੀਜ਼ ਨਹੀਂ ਜਿੰਨੇ ਨਸ਼ੇ ਵਾਲੇ ਖਲੋਤੇ ਹੋਣਗੇ ਉੱਥੇ।
ਕਿਹੜੀ ਪਾਰਟੀ ਜਿੱਤੂਗੀ ਜੀ?
ਇਹ ਤੁਹਾਨੂੰ ਪਤਾ ਸਾਡੇ ਨਾਲੋਂ ਜ਼ਿਆਦਾ ਜੀ।
ਕੀ ਮਾਹੌਲ ਚੱਲ ਰਿਹਾ ਜੀ ਇਲੈਕਸ਼ਨ ਦਾ?
ਇਲੈਕਸ਼ਨ ਸਾਰਿਆਂ ਦਾ ਜ਼ੋਰ ਹੈ ਜੀ।
ਸਾਰਿਆਂ ਦਾ ਜ਼ੋਰ ਹੈ ਜੀ?
ਸਾਰਿਆਂ ਦਾ ਜ਼ੋਰ ਹੈ, ਵੇਖੋ ਜਾ ਕੇ।
ਟੱਕਰ ਕਿਹਦੀ ਰਹੂਗੀ?
ਜੀ, ਜੀਟੀ ਰੋਡ ਤੇ ਜਾ ਕੇ ਵੇਖੋ ਕੀ ਹਾਲ ਬਣਿਆ।
ਕਿਉਂਕਿ ਪੋਸਟਰ ਤਾਂ ਸਾਰਿਆਂ ਨੇ ਲਾਏ ਆ, ਦਾਅਵੇ ਸਾਰੇ ਕਰ ਰਹੇ ਆ ਕਿ ਅਸੀਂ ਜਿੱਤਾਂਗੇ।
ਆਮੋ ਸਾਹਮਣੇ ਦਫ਼ਤਰ ਆ, ਵੇਖੋ ਕੀ ਹਾਲ ਹੈ ਉੱਥੇ। ਗਏ ਜੇ ਉੱਧਰ?
ਜਾ ਕੇ ਹੀ ਆਏ ਆ।
ਆਹ ਤੇ ਕੀ ਮਾਹੌਲ ਬਣਿਆ ਸਾਰੇ, ਕੋਈ ਪਤਾ ਨਹੀਂ ਲੱਗਦਾ ਕਿਹੜਾ ਜਿੱਤਣ ਵਾਲਾ ਕਿਹੜਾ ਨਹੀਂ। ਰਸ਼ ਸਾਰਿਆਂ ਕੋਲ ਹੀ ਆ, ਰਸ਼ ਤਿੰਨਾਂ ਚੌਂ ਦਫ਼ਤਰਾਂ 'ਚ ਹੀ ਆ। ਕਾਂਗਰਸ ਕੋਲ ਵੀ ਉਹਨਾਂ ਹੀ ਆ, ਹਰਮੀਤ ਕੋਲ ਵੀ ਉਹਨਾਂ ਹੀ ਆ, ਅੰਮ੍ਰਿਤਪਾਲ ਦੇ ਵੀ ਦਫ਼ਤਰ ਉਹਨਾਂ ਹੀ ਆ। ਬੀਜੇਪੀ ਦਾ ਸਗੋਂ ਸਭ ਤੋਂ ਜਦੋਂ ਬੰਦੇ ਤੁਰਦੇ ਤੇ ਸਭ ਤੋਂ ਜ਼ਿਆਦਾ ਲੱਗਦਾ।
ਬਾਪੂ, ਤਰਨਤਾਰਨ ਦੀ ਸਿਆਸੀ ਹਵਾ ਕੀ ਕਹਿੰਦੀ, ਕਿਹੜੀ ਪਾਰਟੀ ਜਿੱਤੂਗੀ ਫਿਰ ਇਸ ਵਾਰ?
ਅਸੀਂ ਤਾਂ ਨਹੀਂ, ਅੰਮ੍ਰਿਤਪਾਲ ਜਿੱਤੂਗਾ ਹੈ।
ਝਾੜੂ ਵਾਲੇ ਕਹਿੰਦੇ ਸਾਡਾ ਬੰਦਾ ਜਿੱਤੂਗਾ।
ਉਹ ਤੇ ਵੇਖੀ ਜੂ ਨਾ ਮਹਾਰਾਜ, 14 ਤਰੀਕ ਨੂੰ ਲਿਖਣਾ ਕੱਟੀ ਕੱਟਾ ਤੇ ਸਭ ਕੋ। ਆਪਾਂ ਤੇ ਮੇਰੀ ਗੱਲ, ਤੁਸੀਂ ਖਲੋਤੇ ਜੋ, ਤੁਸੀਂ ਕਹਿਣਾ ਮੇਰਾ ਬੰਦਾ ਜਿੱਤੂ, ਇਹਦਾ ਬੰਦਾ ਜਿੱਤਾ, ਇਹਦਾ ਮੇਰਾ ਜਿੱਤੂ, ਜਿੱਤਣਾ ਸਾਰਿਆਂ ਦੇ ਹੀ।
ਦਾਅਵੇ ਤਾਂ ਅਕਾਲੀ ਦਲ ਵਾਲੇ ਵੀ ਕਰ ਰਹੇ ਕਿ ਸਾਡਾ ਬੰਦਾ ਜਿੱਤੂਗਾ।
ਹਾਂ, ਸਾਰੇ ਕਹਿ ਰਹੇ, ਇਹ ਤਾਂ ਮੰਨਣਾ ਪਊਗਾ ਜੀ। ਸਭ ਬੰਦੇ ਆਪੋ ਆਪਣੀ ਪਾਰਟੀ ਨੂੰ ਜਿਤਾ ਰਹੇ ਆ।
ਤੁਹਾਨੂੰ ਕਿਵੇਂ ਲੱਗਦਾ ਕਿ ਇਹ ਅੰਮ੍ਰਿਤਪਾਲ ਵਾਲੇ ਕਿਵੇਂ ਜਿੱਤ ਸਕਦੀ ਆ?
ਉਹਨੇ ਜੋ ਕੀਤਾ ਉਹ ਕੋਈ ਅਜੇ ਤੱਕ ਕਰ ਨਹੀਂ ਸਕਿਆ ਬੰਦਾ।
ਤੁਸੀਂ ਆਹ ਵੀ ਲਾ ਲਓ, ਸਮਝ ਲਓ, ਜਿਹੜਾ ਬੁੱਚੜ ਮਾਰਿਆ ਹੋਣਾ ਉਹਨੂੰ ਆ ਮਾਰ ਕੇ ਨਹੀਂ ਖੁਸ਼। ਉਹ ਆਂਦਾ ਇਹ ਵੀ ਮੈਂ ਇਹਦੇ ਅੰਦਰ ਸੁੱਤਾ ਆ ਤੇ ਇੱਧਰ ਇਹ ਆ ਪੁਲਸੀਏ, ਮੈਂ ਕਰਦਾ ਪਾਠ, ਮੇਰੇ ਪਾਠ ਚ ਆਂਦੇ ਓਏ ਆ ਕੀ ਆ ਕੇ ਵੱਡਾ ਲੱਗਾ ਪਾਠੀ ਬਣਿਆ ਫਲਾਣ ਆ। ਉਹਨੇ ਆ ਕੁਝ ਨਹੀਂ ਕੀਤਾ, ਇਹ ਧੱਕਾ ਹੀ ਮਾਰਿਆ ਤਾਂ ਮੱਥਾ ਵੱਜਾ ਹੋ ਗਿਆ। ਉਹਨੇ ਹਜ਼ਾਰਾਂ ਹੀ ਬੱਚੇ ਇੱਧਰ ਦਾ ਕੋਈ ਰਹਿਣ ਨਹੀਂ ਦਿੱਤਾ ਤਰਨਤਾਰਨ ਦੇ ਇਲਾਕੇ ਦਾ ਵੀ ਜਿਹਨੂੰ ਨਹੀਂ ਉਹਨੇ ਮਾਰਿਆ, ਜਿਹੜਾ ਉਹਦੇ ਕਾਬੂ ਆ ਗਿਆ।
ਹਰਮੀਤ ਸਿੰਘ ਸੰਧੂ ਹੁਣੀ ਵੀ ਕਹਿੰਦੇ ਕਿ ਅਸੀਂ ਵੀ ਪੰਥਕ ਆ, ਫਿਰ ਸਾਨੂੰ ਵੀ ਲੋਕ ਵੋਟਾਂ ਪਾਉਣ।
ਪੰਥ ਜਿਹੜਾ ਹੈਗਾ ਉਹ ਆਪੇ ਪਾਊਗਾ, ਪੰਥ ਤੇ ਆਪੇ ਪਤਾ ਲੱਗਦਾ ਨਾ ਬਾਹਰ। ਹੁਣ ਤੁਸੀਂ ਵਾਲਾ ਵੀ ਅਕਾਲੀ ਵਾਲੇ ਵੀ ਕਹਿ ਰਹੇ ਆ ਅਸੀਂ ਹੈਗੇ ਆ, ਪਰ ਉਹਨਾਂ ਨੂੰ ਪੁੱਛੋ ਤੇ ਤੁਹਾਨੂੰ ਕੋਈ ਪੁੱਛਦਾ ਹੈਗਾ? ਕੱਲਾ ਹੀ ਇਹ ਵੇਲੇ ਬੈਠਾ। ਜੋ ਉਹਨੇ ਕਰਤਾ ਉਹਨਾਂ ਨੇ ਮਾਂ ਉਹਦੇ ਪਿਓ ਨੇ ਨਾ, ਕੋਈ ਨਹੀਂ ਕਰ ਸਕਦਾ। ਦਰਬਾਰ ਸਾਹਿਬ ਮੇ ਅਟੈਕ, ਪਹਿਲੋਂ ਮੈਂ ਵੀ ਨੌਕਰੀ ਕੀਤੀ ਆ, ਮੈਂ ਬਾਹਰ ਰਿਹਾ, ਮੈਨੂੰ ਕੋਈ ਪਤਾ ਨਹੀਂ ਕਿਉਂ 84 ਚ ਅਸੀਂ ਸਾਮ ਚ ਮੈਂ।
ਕੀ ਲੱਗਦਾ ਕਿ ਟੱਕਰ ਕਿਹਦੇ ਨਾਲ ਰਹੂਗੀ ਇਹਨਾਂ ਦੀ?
ਟੱਕਰ ਇਹੋ ਹੀ ਆ ਵੀ ਆਮ ਪਾਰਟੀ ਇਹਨਾਂ ਦੀ ਤਿੰਨਾਂ ਕੁ ਦੀ ਆ ਤੇ ਭਾਜਪਾ ਦੇ ਉਤਰਾ ਹੀ ਐਵੇਂ ਜਾਣ ਕੇ ਖਿਲਾਰਦੇ। ਬੰਦਾ ਮੇਰੇ ਵਰਗਾ ਦਾ ਮੈਨੂੰ ਟਿਕਟ ਤੇ ਮਿਲ ਜੇ, ਮੈਂ ਵੀ ਆਖੂ ਮੈਂ ਵੀ ਖਲੋਤਾ ਹੈ। ਉਹਨੇ ਤੇ ਨਾ ਇੱਥੇ ਭਾਜਪਾ ਜਿੱਤ ਹੀ ਸਕਦੀ ਆ।
ਬਾਈ, ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ ਫਿਰ?
ਭਾਈ ਅੰਮ੍ਰਿਤਪਾਲ ਸਿੰਘ।
ਬਾਈ ਉਹਨਾਂ ਦਾ ਇਹੀ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੀ ਜਿੱਤਣਗੇ, ਉਹ ਟੱਕਰ 'ਚ ਰਹਿਣਗੇ ਆਮ ਆਦਮੀ ਪਾਰਟੀ। ਮਨਦੀਪ ਸਿੰਘ ਨੂੰ ਕਿੰਨੇ ਨੰਬਰ ਤੇ ਗਿਣਦੇ ਹੋ ਕਿ ਇੰਨੇ ਨੰਬਰ ਤੇ ਆਊਗਾ?
ਮਨਦੀਪ ਸਿੰਘ, ਵੇਖੋ ਜੀ, ਅੰਮ੍ਰਿਤਪਾਲ ਵਾਲੀ ਜਿਹੜੀ ਪੰਥਕ ਪਾਰਟੀ ਆ ਉਹਦੀ ਵੀ ਝੰਡੀ ਆ ਜੀ ਇਸ ਟਾਈਮ ਤੇ ਕਾਫੀ। ਚਲੋ ਬਾਕੀ ਇਹ ਆ ਕਿ ਮੇਨ ਗੱਲ ਮੁੱਕਦੀ ਆ ਕਿ ਜੇ ਮਤਲਬ ਆਪਣਾ ਕੋਈ ਬੰਦਾ ਜਿੱਤਦਾ ਵਾ ਜਾਂ ਕੋਈ ਪੰਥ ਧਿਰ ਜਿੱਤਦਾ ਵਾ ਜਾਂ ਹਨਾ ਕੋਈ ਵੀ ਮਤਲਬ ਅੱਗੇ ਆਉਂਦਾ ਵਾ, ਉਹਨੂੰ ਚੁੱਕ ਕੇ ਅੰਦਰ ਦੇ ਦਿੰਦੇ ਆ। ਸਹੀ ਕਿ ਨਹੀਂ? ਜਾਂ ਤੇ ਹੁਣ ਅੰਮ੍ਰਿਤਪਾਲ ਨੂੰ ਵੀ ਛੱਡਣ, ਮੇਨ ਤੇ ਅੰਮ੍ਰਿਤਪਾਲ ਨੂੰ ਛੱਡਣ ਤੇ ਸਾਡਾ ਹੁਣ ਇੱਕ ਐਮਐਲਏ ਹੀ ਸਾਡਾ ਲਾਲਪੁਰ ਤੋਂ ਮਨਿੰਦਰ ਸਿੰਘ, ਉਹ ਵੀ ਜੇਲ੍ਹ 'ਚ। ਸਾਡਾ ਇੱਕ ਐਮਐਲਏ ਹੀ ਅੰਮ੍ਰਿਤਪਾਲ ਸਿੰਘ ਖਡੂਰ ਖਾਲਸਾ ਸਾਹਿਬ ਹਲਕੇ ਤੋਂ ਆ, ਉਹ ਵੀ ਜੇਲ੍ਹ 'ਚ। ਹੁਣ ਤੀਜਾ ਆਪਣਾ ਐਮਐਲਏ ਚੁਣਿਆ ਸੀ ਇਹਨਾਂ ਨੇ ਆਹ ਵਾਲਾ, ਉਹ ਚਲੋ ਵਿਚਾਰਾ ਡੈਥ ਹੋਣ ਕਰਕੇ ਆਪਾਂ ਨੂੰ ਨਾ ਇਹ ਚੀਜ਼ ਹੋ ਗਈ। ਪਰ ਤਰਨਤਾਰਨ ਦਾ ਮਤਲਬ ਇਸ ਟਾਈਮ ਤੇ ਬਹੁਤ ਪਿੱਛੇ ਹੀ ਜਾਂਦੇ ਆ, ਕਿਸਮਤ ਹੀ ਮਾੜੀ ਆ, ਠੀਕ ਜੀ। ਤੇ ਜੇ ਮਤਲਬ ਮਨਦੀਪ ਸਿੰਘ ਆਉਂਦੇ ਆ ਤੇ ਚਲੋ ਕੰਮ ਕਰਨ ਦੇ ਮਤਲਬ ਉਹਨਾਂ ਨੂੰ ਟਾਈਮ ਥੋੜਾ ਲੱਗ ਸਕਦਾ। ਬਾਕੀ ਇਹ ਹੈ ਕਿ ਉਹਨਾਂ ਤੋਂ ਉਮੀਦ ਹੈਗੀ ਆਪਾਂ ਨੂੰ, ਹਰਮੀਤ ਸੰਧੂ ਤੋਂ ਉਮੀਦ ਆ ਤੇ ਉਹ ਤੋਂ ਵੀ ਉਮੀਦ ਆ।
ਮਤਲਬ ਟੱਕਰ ਇਹਨਾਂ ਦੋਨਾਂ 'ਚ ਹੀ ਰਹੂਗੀ?
ਹਾਂ, ਟੱਕਰ ਇਹਨਾਂ ਦੋਨਾਂ ਦੀ।
ਪਾਰਟੀਆਂ ਦਾ ਤੇ ਸਾਰੀਆਂ ਦਾ ਯਾਰ ਕੀ ਬਹੁਤ ਜ਼ਿਆਦਾ ਜ਼ੋਰ ਆ, ਪਰ ਜਿੱਤਣਾ ਉਹ ਬੰਦਾ ਚਾਹੀਦਾ ਜਿਹੜਾ ਨਸ਼ਿਆਂ ਦੇ ਖਿਲਾਫ ਹੋਵੇ ਤੇ ਨਸ਼ਿਆਂ ਨੂੰ ਠੱਲ ਪਾਵੇ, ਚੋਰੀਆਂ ਚਕਾਰੀਆਂ ਨੂੰ ਠੱਲ ਪਾਵੇ। ਇਹਦੇ ਸ਼ਰੇਆਮ ਲੋਕ ਗੋਲੀਆਂ ਵੇਚੀ ਜਾਂਦੇ ਆ ਨਸ਼ੇ ਵਾਲੀਆਂ, ਸ਼ਰੇਆਮ ਟੀਕੇ ਵਿਕੰਦੇ ਆ, ਸ਼ਰੇਆਮ ਚੋਰੀਆਂ ਹੋ ਰਹੀਆਂ ਵਾ। ਜਿੰਨੀਆਂ ਵੀ ਅੱਜ ਤੱਕ ਪਾਰਟੀਆਂ ਆਈਆਂ ਵਾ, ਕਿਸੇ ਨੇ ਕੋਈ ਮਸਲਾ ਹੱਲ ਨਹੀਂ ਕੀਤਾ।
ਕੀ ਲੱਗਦਾ ਹੁਣ ਕਿਹੜੀ ਪਾਰਟੀ ਇਸ ਨੂੰ ਠੱਲ ਪਾ ਸਕਦੀ ਹੈ?
ਮੁਸ਼ਕਲ ਹੀ ਆ ਜੀ। ਅੱਜ ਤੱਕ ਜਿੰਨੀਆਂ ਪਾਰਟੀਆਂ ਹੋਈਆਂ, ਕਿਉਂਕਿ ਸਾਰੇ ਹੀ ਖਿਡਾਰੀ ਆ, ਜਿੰਨੀਆਂ ਪਾਰਟੀਆਂ ਹੋ ਕੇ ਚਲ ਗਈਆਂ ਵਾ ਤੇ ਉਹੀ ਬੰਦੇ ਆ ਸਾਰੇ। ਉਦੋਂ ਨਹੀਂ ਠੱਲ ਪਈ ਤੇ ਹੁਣ ਠੱਲ ਕਿਤਨਾ ਪੈ ਜੂਗੀ ਨਾ।
ਹਵਾ ਕਿਸ ਦੀ ਜ਼ਿਆਦੀ ਹੈ, ਕੌਣ ਜਿੱਤ ਸਕਦਾ ਇੱਥੋਂ?
ਹਵਾ ਵੇਖੋ ਜੀ, ਜਿਸ ਤਰ੍ਹਾਂ ਆਮ ਪਾਰਟੀ ਵਰੀ ਹੋਇਆ ਵਾ, ਹੋ ਸਕਦਾ ਐਰਕੀ ਵੀ ਉਤਰਾ ਹੀ ਹੋਵੇ ਕਿ ਲੋਕ ਨਹੀਂ ਮੂੰਹੋਂ ਦੱਸਣਾ ਚਾਹੁੰਦੇ ਜਿਹਨੂੰ ਵੋਟ ਪਾਉਣੀ ਉਹਨਾਂ ਨੇ, ਹਨਾ ਜੀ? ਕਿਉਂਕਿ ਵੋਟ ਪੈਣੀ ਚਾਹੀਦੀ ਹੈ ਸੱਚ ਨੂੰ। ਆਪਾਂ ਤਾਂ ਇਹ ਕਹਿੰਦੇ ਆ, ਇਹ ਨਹੀਂ ਆ ਵੀ ਕਿਤੇ ਦੋ ਬੋਤਲਾਂ ਸ਼ਰਾਬ ਦੀਆਂ ਮਿਲ ਗਈਆਂ ਉਹਨੂੰ ਵੋਟ ਪੈ ਜੇ, ਕਿਉਂਕਿ ਅੱਜ ਕੱਲ੍ਹ ਦੌਰ ਇਹੋ ਹੀ ਚੱਲ ਰਿਹਾ ਵਾ। ਸਿਰਫ 80% ਬੰਦੇ ਜਦੋਂ ਮਾੜੇ ਬੰਦਿਆਂ ਨੂੰ ਵੋਟ ਪਾਉਣਗੇ ਤੇ ਫਿਰ ਦੇਸ਼ ਦਾ ਕਿੱਥੋਂ ਭਲਾ ਹੋ ਜਾਊਗਾ, ਤਰੱਕੀ ਕਿੱਥੋਂ ਹੋ ਜਾਊਗੀ ਦੇਸ਼ ਦੀ?
ਕਿਉਂਕਿ ਦਾਅਵੇ ਤਾਂ ਸਾਰੇ ਕਰ ਰਹੇ ਕਿ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ, ਪਰ ਲੋਕਾਂ ਦਾ ਵਿਊ ਕੀ ਕਹਿੰਦਾ, ਤੁਹਾਡਾ ਵਿਊ ਕੀ ਕਹਿੰਦਾ ਵੀ ਕੌਣ ਜਿੱਤੇਗਾ?
ਵੇਖੋ ਜੀ, ਇਹ ਤੇ ਲੋਕਾਂ ਦੀ ਸੋਚ ਆ ਕਿ ਜੇਕਰ ਫੇਰ ਵੋਟਾਂ ਪਾ ਕੇ, ਕਿਉਂਕਿ ਲਾਰੇ ਤੇ ਸਾਰਿਆਂ ਨੇ ਲਾਉਣੇ ਆ, ਅੱਗੇ ਵੀ ਲਾਏ ਆ ਜੀ, ਤੁਹਾਡੀ ਆ ਰੋਹੀ ਪੱਕੀ ਕਰਾ ਦਾਂਗੇ। ਪੱਕੀ ਨੂੰ ਤੁਸੀਂ ਛੱਡੋ, ਵੇਖੋ ਕੂੜਾ ਕਰਕਟ ਕਿੰਨਾ ਹੋ ਚੁੱਕਾ ਇੱਥੇ, ਕੋਈ ਕਿਤੇ ਠੱਲ ਨਹੀਂ ਆ। ਚੋਰ ਵੀ ਜ਼ਿਆਦੇ ਹੋ ਗਏ ਆ, ਨਸ਼ੇੜੀ ਵੀ ਜ਼ਿਆਦੇ ਹੋ ਗਏ ਆ, ਅਮਲੀ ਵੀ ਜ਼ਿਆਦੇ ਹੋ ਗਿਆ। ਸੁਣਵਾਈ ਇੱਥੇ ਕਿਹਦੀ ਹੋ ਰਹੀ ਆ? ਅਮਲੀ ਦੀ। ਜੇ ਕੋਈ ਕਿਸੇ ਨੂੰ ਫੜ ਕੇ ਖੜਦਾ ਨਾ, ਅਮਲੀ 10 ਮਿੰਟਾਂ ਤੋਂ ਪਹਿਲਾਂ ਵਾਪਸ ਘਰੇ ਆਪਦੇ ਆ ਜਾਂਦਾ ਵਾ। ਜੇ ਕੋਈ ਨਸ਼ੇ ਵਾਲਾ ਵਾ, ਉਹ ਵੀ ਪਹਿਲੋਂ ਘਰੇ ਵਾਪਸ ਆ ਜਾਂਦਾ ਵਾ। ਕੋਈ ਨਸ਼ੇ ਦੇ ਖਿਲਾਫ ਵੀ ਕਿਉਂ ਨਹੀਂ ਆਵਾਜ਼ ਚੁੱਕਦਾ? ਪੁਲਿਸ ਜਾ ਕੇ ਉਹਨਾਂ ਦੇ ਘਰੇ ਕਹਿ ਦਿੰਦੀ ਆ ਕਿ ਭਾਜੀ ਅਸੀਂ ਤੇ ਆਉਣਾ ਨਹੀਂ ਸੀ, ਆਹ ਸਾਨੂੰ ਤੁਹਾਡੇ ਗਵਾਂਢੀ ਤੰਗ ਕਰਦੇ, ਅਸੀਂ ਤੇ ਤਾਂ ਆਏ ਜੇ। ਇਸ ਕਰਕੇ ਸਾਰਾ ਸਿਸਟਮ ਹੀ ਵਿਗੜਿਆ ਪਿਆ ਵਾ। ਅੱਜ ਪੰਜਾਬੀ ਦੀ ਰੇਹੜੀ ਨੇ ਤੁਸੀਂ ਵੇਖ ਲਓ, ਉਹਦੇ ਲੋਕ ਦਿਵਾਲੇ ਹੋ ਜਾਣਗੇ ਤੇ ਭਈਏ ਦੀ ਰੇਹੜੀ ਆਪ ਲੋਕ ਲਵਾਉਣਗੇ। ਹੁਣ ਬਾਹਰਲਾ ਹਾਈਵੇ ਬੰਦ ਆ, ਅੰਦਰ ਦੀ ਟ੍ਰੈਫਿਕ ਚਾਲੂ ਆ। ਆਪਾਂ ਨੂੰ ਇਹ ਚਾਹੀਦਾ ਵਾ ਵੀ ਰੋਡ ਥੋੜ੍ਹਾ ਸਾਫ਼ ਕੀਤਾ ਜਾਵੇ ਕਿਉਂਕਿ ਟ੍ਰੈਫਿਕ ਵਧੀਆ ਕੰਟਰੋਲ ਹੋ ਸਕੇ, ਪਰ ਨਹੀਂ, ਸਾਰਿਆਂ ਨੂੰ ਪਤਾ ਵਾ, ਅਫਸਰਾਂ ਨੂੰ ਵੀ ਪਤਾ ਵਾ, ਜਿੰਨੇ MLA MC ਆ ਸਾਰਿਆਂ ਨੂੰ ਪਤਾ ਵਾ, ਪਰ ਕੋਈ ਕਿਸੇ ਦੀ ਸੁਣਵਾਈ ਨਹੀਂ। ਜੇ ਕੋਈ ਇੱਕ MC ਕੰਮ ਕਰਾਉਣਾ ਚਾਹੁੰਦਾ ਵਾ, ਦੂਜਾ ਜਾ ਕੇ ਉਹ ਡਕਾ ਦਿੰਦਾ ਵਾ ਕਿ ਇਹਦਾ ਕੰਮ ਨਾ ਡਕਾਓ ਵੀ ਮੇਰੀ ਟੌਰ ਬਣੇ। ਇਸ ਕਰਕੇ ਇਸ ਦੇਸ਼ ਦਾ ਕੁਛ ਨਹੀਂ ਹੋ ਸਕਦਾ। ਬਸ ਚੁੱਪ ਕਰਕੇ ਵੋਟ ਪਾ ਦਿਓ ਜਿਹਨੂੰ ਵੀ ਪਾਉਣੀ ਆ ਤੇ ਬਾਕੀ ਰੱਬ ਰਾਖਾ ਰਾ।
ਆਮ ਆਦਮੀ ਪਾਰਟੀ ਨੇ ਕਿੰਨੇ ਕੁ ਕੰਮ ਕਰਵਾਏ ਆ ਸ਼ਹਿਰ ਦੇ ਵਿੱਚ?
ਕੰਮ ਵੇਖੋ ਜੀ, ਆਮ ਆਦਮੀ ਪਾਰਟੀ ਨੇ ਜਿਹੜੇ ਬੰਦਿਆਂ ਦੇ ਨਾਲ ਪਹਿਲੋਂ ਕਿਹਾ ਸੀ ਦੁਨੀਆ ਨੂੰ ਕਿ ਅਸੀਂ ਨਹੀਂ ਬਣਾਉਣੀ, ਉਹਨਾਂ ਨੇ ਫੇਰ ਉਹ ਬੰਦੇ ਵਿੱਚ ਵਾੜ ਲਏ ਆ, ਹਨਾ, ਉਹਨਾਂ ਦੇ ਨਾਲ ਬੰਦੇ ਰਲ ਗਏ ਆ। ਚਲੋ ਅਸੀਂ ਇਹ ਨਹੀਂ ਆਂਦੇ, ਬੰਦੇ ਸਾਰੇ ਹੀ ਆਪਣੇ ਆ, ਭੈਣ ਭਰਾ ਵਾ, ਬੰਦੇ ਰਲਣ, ਪਰ ਕੰਮ ਤੇ ਸੁਧਾਰ ਤੇ ਹੋਵੇ ਸ਼ਹਿਰ ਦਾ। ਸ਼ਹਿਰ ਦਾ ਸੁਧਾਰ ਹੋਣਾ ਚਾਹੀਦਾ ਵਾ ਤੇ ਨੌਕਰੀ ਵਾਲਾ ਕੋਈ ਮਸਲਾ ਹੱਲ ਨਹੀਂ ਹੈਗਾ ਇੱਥੇ। ਬਾਕੀ ਮੁਸ਼ਕਲ ਹੀ ਆ ਕੰਮ, ਇਸ ਦੇਸ਼ ਦਾ ਕੋਈ ਨਹੀਂ ਵਾਲੀ ਵਾਰਸ ਹੈਗਾ, ਕਿਉਂਕਿ ਇੱਥੇ ਸਿਰਫ ਭਈਏ ਆ, ਭਈਏ ਆਪਣੀਆਂ ਰੇਹੜੀਆਂ ਲਾ ਕੇ ਚੰਗੇ ਭਲੇ ਕੰਮ ਕਰਨ ਦੇ ਆ ਤੇ ਆਪਣੇ ਪੰਜਾਬੀ ਭੱਜੇ ਫਿਰਨ ਦੇ ਆ, ਉਹਨਾਂ ਨਾਲ ਕੋਈ ਕੰਮ ਨਹੀਂ। ਜੇ ਕੋਈ ਪੰਜਾਬੀ ਰੇਹੜੀ ਵੀ ਲਾ ਲੂਗਾ ਨਾ, ਉਹਨੂੰ ਜਾ ਕੇ ਕਮੇਟੀ ਵਾਲੇ ਤੰਗ ਕਰਨਗੇ, ਤੂੰ ਇੱਥੇ ਰੇਹੜੀ ਕਿਉਂ ਲਾਈ, ਤੂੰ ਐਂ ਕਿਉਂ ਕੀਤਾ। ਇਸ ਕਰਕੇ ਕੋਈ ਚੰਗਾ ਵਧੀਆ ਬੰਦਾ ਆਉਣਾ ਚਾਹੀਦਾ। ਹੁਣ ਭਗਵੰਤ ਮਾਨ ਨੇ ਕਿਹਾ ਸੀ ਕਿ ਮੇਰੇ ਹੱਥ 'ਚ ਹਰਾ ਪੈਨ ਆ ਲੈਣ ਦਿਓ, ਕਿ ਹਰਾ ਪੈਨ ਆ ਗਿਆ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ। ਜਿਹੜੇ ਮਾੜੇ ਬੰਦੇ ਸੀ ਨਾ, ਨਸ਼ਾ ਵੇਚਦੇ ਸੀ ਜਾਂ ਕੁਝ ਚਲਾਕੀਆਂ ਕਰਦੇ ਸੀ, ਉਹ ਸਾਰੇ ਡਰ ਗਏ ਸੀ ਇੱਕ ਵਾਰਾਂ।
ਉਹ ਤਾਂ ਕਹਿੰਦੇ ਕਿ ਅਸੀਂ ਹਰਾ ਪੈਨ ਚਲਾਇਆ ਤਾਂ ਹੀ ਲੋਕਾਂ ਦੇ ਵਿੱਚ ਹੁਣ ਵੋਟਾਂ ਮੰਗ ਰਹੇ ਹਾਂ, ਤਾਂ ਹੀ ਅਸੀਂ ਇਲੈਕਸ਼ਨ ਜਿੱਤਾਂਗੇ।
ਉਹ ਨਾ ਨਾ ਨਾ, ਉਹ ਆਂਦੇ ਸੀ ਹਰਾ ਪੈਨ ਆ ਲੈਣ ਦਿਓ, ਹਰਾ ਪੈਨ ਸਾਡਾ ਆ ਗਿਆ ਤੇ ਅਸੀਂ ਮਤਲਬ ਵੀ ਇਹੋ ਜਿਹਾ ਕੁਝ ਕਰ ਜਾਂਗੇ ਵੀ ਜਿਹੜੀ ਦੁਨੀਆ ਯਾਦ ਕਰੂਗੀ, ਤੇ ਵਾਕਈ ਉਹਨਾਂ ਨੇ ਇਹੋ ਜਿਹਾ ਹੀ ਕੰਮ ਕਰਤਾ ਕਿ ਦੁਨੀਆ ਵਾਕਈ ਉਹਨਾਂ ਨੂੰ ਯਾਦ ਕਰਨ ਡਈ ਆ ਵੀ ਕੰਮ ਕੋਈ ਵੀ ਨਹੀਂ ਹੋਇਆ ਕਿਸੇ ਦਾ।
ਜੇ ਰੌਲਾ ਹੀ ਆ ਸਾਰਿਆਂ ਦਾ, ਕੋਈ ਪਤਾ ਨਹੀਂ ਲੱਗ ਸਕਦਾ। ਇਹ ਫਸਵੀਂ ਟੱਕਰ ਇਹਨਾਂ ਸਾਰਿਆਂ ਦੀ।
ਕਿਉਂਕਿ ਦਾਅਵੇ ਤਾਂ ਸਾਰੇ ਕਰ ਰਹੇ ਨੇ ਕਿ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ।
ਕਰਦੇ ਹੀ ਆ, ਪੂਰੇ ਤੇ ਨਹੀਂ ਨਾ ਕੋਈ ਕਰਦਾ ਦਾਅਵੇ, ਪੂਰੇ ਕੋਈ ਨਹੀਂ ਕਰਦਾ। ਦਾਅਵੇ ਕਰਕੇ ਘਰਾਂ ਜਾ ਕੇ ਬਹਿ ਜਾਂਦੇ ਆ।
ਵਿਕਾਸ ਕਿੰਨਾ ਕੁ ਹੋਇਆ ਸ਼ਹਿਰ ਦਾ ਇਹਨਾਂ ਪਿਛਲੇ 3 ਸਾਲਾਂ 'ਚ?
ਕੋਈ ਨਹੀਂ ਹੋਇਆ ਵਿਕਾਸ।
ਕੁਝ ਨਹੀਂ ਕਰਵਾਇਆ ਜੀ?
ਕੋਈ ਨਹੀਂ ਕਰਾਇਆ।
ਆਮ ਆਦਮੀ ਪਾਰਟੀ ਤੇ ਇਹ ਕਹਿ ਰਹੀ ਕਿ ਅਸੀਂ ਵਿਕਾਸ ਕਰਵਾਇਆ, ਅਸੀਂ ਜਿੱਤਾਂਗੇ।
ਕੋਈ ਹਾਲ ਨਹੀਂ ਹੋਇਆ, ਨਾ ਇਹ ਕਰ ਸਕਦੇ ਆ। ਜਦੋਂ ਟਾਈਮ ਹੁੰਦਾ ਉਦੋਂ ਹੁੰਦਾ ਸੀ, ਜਦੋਂ ਟਾਈਮ
ਉਹ ਤਾਂ ਇਹ ਕਹਿੰਦੇ ਕਿ ਅਸੀਂ ਵਿਕਾਸ ਦੇ ਨਾਮ ਤੇ ਵੋਟਾਂ ਲੈ ਮੰਗਣ ਜਾਵਾਂਗੇ ਲੋਕਾਂ ਕੋਲ, ਅਸੀਂ ਵਿਕਾਸ ਕੀਤਾ ਹੈ।
ਹੁਣ ਕੰਮ ਚੰਗਾ ਕਰਨ ਤੇ ਅਗਾੜੀ ਫੇਰ ਅੱਗ ਹੋ ਜਾਣਗੇ। ਇਹ ਤਾਂ ਭੱਜ ਦੌੜ ਕਰਦਾ ਆ।
4 ਸਾਲ ਸੁੱਤੇ ਰਹੇ, ਹੁਣ ਉੱਠ ਕੇ ਆ ਗਏ ਆ।
ਉਹ ਤਾਂ ਕਹਿੰਦੇ ਜਿਹੜਾ ਸਾਲ ਬਚਿਆ ਸੀ ਉਹਨਾਂ ਇੱਕ ਸਾਲ 'ਚ ਹੀ ਵਿਕਾਸ ਕਰਾਉਣਾ, ਹੁਣ ਸਾਨੂੰ ਜਿਤਾਓ।
ਉਹ ਗੱਲਾਂ ਨਹੀਂ ਹੁੰਦੇ ਆ, ਗੱਲਾਂ ਨਹੀਂ ਹੁੰਦੇ ਵਿਕਾਸ, ਕੋਈ ਨਹੀਂ ਵਿਕਾਸ ਹੁੰਦੇ। ਜੋ ਗੱਲਾਂ ਕਰਕੇ ਘਰ ਜਾ ਕੇ ਸੌ ਜਾਂਦੇ, ਬਸ ਠੀਕ ਆ।
ਦਾਅਵੇ ਤਾਂ ਸਾਰੀਆਂ ਪਾਰਟੀਆਂ ਕਰਕੇ ਅਸੀਂ ਜਿੱਤਾਂਗੇ।
ਭਾਈ, ਦਾਅਵੇ ਤੇ ਸਾਰੀਆਂ ਕਰਦੀਆਂ ਹੀ ਕਰਦੀਆਂ ਏ। ਹਰ ਇੱਕ ਜਿਹੜਾ ਆਜ਼ਾਦ ਖਲੋਤਾ ਉਹ ਵੀ ਦਾਅਵੇਦਾਰ ਬਣਿਆ।
ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਉਦਾਂ ਆਮ ਦਾ ਵੀ ਹੈਗਾ ਤੇ ਦੂਰ ਮਨਦੀਪ ਦਾ ਵੀ ਹੈਗਾ। ਦੋਵਾਂ ਚੋਂ ਕੋਈ ਵੀ ਹੋ ਸਕਦਾ, ਦੂਜਿਆਂ ਚ ਤੇ ਇਹਨਾਂ ਦੋਵਾਂ ਦੀ ਰਹੂ ਟੱਕਰ, ਦੂਜੇ ਕਿਸੇ ਦੀ ਘੱਟ ਹੀ ਰਹਿਣੀ ਆ।
ਟੱਕਰ ਇਹਨਾਂ ਦੀ ਰਹੂਗੀ ਦੋਨਾਂ ਦੀ? ਅਕਾਲੀ ਦਲ ਵਾਲੇ ਵੀ ਕਹਿੰਦੇ ਕਿ ਪਿਛਲੇ ਦਿਨਾਂ 'ਚ ਅਸੀਂ ਕਾਫੀ ਕੰਮ ਕਰਵਾਏ ਆ ਇਸ ਹਲਕੇ 'ਚ, ਲੋਕ ਸਾਨੂੰ ਚਾਹਣਗੇ, ਸਾਨੂੰ ਵੋਟਾਂ ਪਾਉਣਗੇ, ਅਸੀਂ ਜਿੱਤਾਂਗੇ।
ਨਹੀਂ, ਠੀਕ ਹੈ, ਚਲੋ ਉਹਨਾਂ ਵੀ ਕੰਮ ਠੀਕ ਹੈ ਕੀਤੇ ਆ, ਪਰ ਆਮ ਦਾ ਵੀ ਐਡਾ ਹਾਲ ਕੋਈ ਖਾਸ ਨਹੀਂ ਹੈਗਾ। ਸੜਕਾਂ ਵਿਖਾਈਏ ਤੁਹਾਨੂੰ ਪਿੰਡ ਵਾਲੀਆਂ ਤੇ ਮੈਂ ਨਾ ਕਿ ਬੰਦਾ ਤੁਰ ਕੇ ਨਹੀਂ ਲੰਘ ਸਕਦਾ, ਗੱਡੀਆਂ ਨੇ ਦੂਜਾ ਕੀ ਲੰਘਣਾ ਹੈ। ਕਿਤੇ ਵਿਖਾਈਏ ਇੱਧਰ ਨੂੰ ਆ ਜੀਓ ਵਾਲੇ ਵਾਲੇ ਬੰਨੇ ਨੇ, ਇੱਧਰ ਨੂੰ ਕੋਰਟ ਵਾਲੇ ਬੰਨੇ ਨੂੰ ਜਾਂਦੇ ਆ, ਜਦੋਂ ਜਮਸਤਪੁਰ ਜਾਈਦਾ, ਬਾਕੀਪੁਰ ਵਾਲੇ ਬੰਨੇ ਲੰਘਿਆ ਨਹੀਂ ਜਾਂਦਾ। ਮੈਂ ਨਾ ਗੱਲ ਹੀ ਛੱਡ ਦੋ। ਰੋਹੀਆਂ ਤੇ ਆਈਏ ਤੇ ਡਾਕੂਆਂ ਦਾ ਡਰ ਸਾਨੂੰ, ਜਦੋਂ ਵੀ ਇਹ ਲੁੱਟਣ ਬਹਿ ਜਾਂਦੇ ਉੱਥੇ, ਜਿਹੜਾ ਵੀ ਕੋਈ ਆਉਂਦਾ ਮੋਟਰਸਾਈਕਲ ਤੇ ਦੋ ਚਾਰ ਜਾਣੇ ਆਉਂਦੇ ਆ ਤੇ ਜੋ ਪਰਸ ਪੁਰਸ ਹੋਇਆ ਸਭ ਖੋਹ ਕੇ ਲੈ ਜਾਂਦੇ ਆ। ਕੋਈ ਪ੍ਰਸ਼ਾਸਨ ਦੇਖਦਾ ਹੀ ਨਹੀਂ ਉੱਥੇ ਕਿ ਉੱਥੇ ਵੀ ਕਿਸੇ ਨੂੰ ਕੋਈ ਨਾਕਾ ਹੀ ਲਵਾ ਦੇਣ ਰੋਹੀਆਂ ਤੇ ਪੁਲਿਸ ਦਾ ਹੋਵੇ ਤਾਂ ਅਸੀਂ ਵੀ ਬੰਦੇ ਦੋ ਦੋ ਤਿੰਨ ਤਿੰਨ ਟਰਾਲੀਆਂ ਤੇ ਚੜ੍ਹਾ ਕੇ ਲਿਆਉਂਦੇ, ਕੋਈ ਦਾਣੇ ਨਾ ਰਾਹ ਚ ਲਾ ਲਿਆ ਸਾਡੇ। ਤਾਂ ਅਸੀਂ ਪਾਰਟੀ ਦਾ ਕੋਈ ਜਿਹੜੀ ਸਾਥ ਦਊਗੀ ਅਸੀਂ ਉਹਦਾ ਨਾਂ ਹੀ ਲਾਂਗੇ। ਇਸ ਵਕਤ ਤੇ ਅਸੀਂ ਤੇ ਆਨੇ ਤੇ ਕਿਸੇ ਨੂੰ ਵੀ ਨਾ ਪਾਈਏ, ਚੰਗੀ ਗੱਲ ਆ, ਕਿਉਂਕਿ ਆਪਾਂ ਹਰ ਪਾਰਟੀ ਨੂੰ ਇੱਕ ਵਾਰ ਵੇਖ ਲਿਆ ਕਰਕੇ ਕਿਹੜੀ ਰਹਿ ਗਈ। ਆਮ ਨੂੰ ਹਰ ਇੱਕ ਨੇ ਵੋਟਾਂ ਪਾਤੀਆਂ ਦਾ ਉਹ ਤਾਂ ਉਹ ਇਹ ਨਹੀਂ ਵੇਖਿਆ ਕੌਣ ਖਲੋਤਾ ਕੌਣ ਨਹੀਂ। ਲੋਕ ਬਦਲਾਅ ਚਾਹੁੰਦੇ, ਲੋਕਾਂ ਨੇ ਬਦਲਾਅ ਲਿਆਂਦਾ ਕੀਤਾ ਵੀ ਤੇ ਪਰ ਬਦਲਾਅ 'ਚ ਕੋਈ ਬਦਲਾਅ ਨਹੀਂ ਦਿਖਿਆ ਜੀ। ਹਾਂ, ਬਦਲਾਅ ਨਹੀਂ ਦਿਖਿਆ ਇਹਦੇ 'ਚ।
ਹੁਣ ਇਹ ਲੱਗਦਾ ਕਿ ਮਨਦੀਪ ਸਿੰਘ ਜਿੱਤਣਗੇ?
ਪਤਾ ਲੱਗ ਹੀ ਜਾਣਾ ਜੀ, ਥੋੜੇ ਦਿਨ ਰਹਿ ਗਏ ਆ, ਪਤਾ ਲੱਗ ਜਾਣਾ ਕੌਣ ਜਿੱਤਦਾ। ਚਲੋ ਹਵਾ ਤੇ ਉਹਦੀ ਜੱਟ ਦੀ ਹੈਗੀ ਆ। ਹਾਂਜੀ ਹਾਂਜੀ। ਫਿਰ
ਟੱਕਰ ਕੌਣ ਦੇਊਗਾ ਉਹਨੂੰ?
ਟੱਕਰ ਤੇ ਹੁਣ ਹੋ ਸਕਦਾ ਮਨਦੀਪ ਹੀ ਹੋ ਸਕਦਾ ਵਾ, ਕਾਂਗਰਸ ਵੀ ਚਲੋ ਡਈ ਉੱਠਣ ਉਹ ਵੀ।
ਬਾਪੂ ਜੀ, ਸਿਆਸੀ ਹਵਾ ਕੀ ਕਹਿੰਦੀ ਤਰਨਤਾਰਨ ਦੀ, ਕਿਹੜਾ ਜਿੱਤੂਗਾ?
ਇਹਦੀ ਜਿਹਦਾ ਆਂਦੇ ਹੁੰਦੇ ਆ ਰਾਜ ਉਹਦਾ ਹੈ ਤਾਜ। ਦੇਖੋ ਹੁਣ ਵੇਖੋ ਬਹਿਸ।
ਤੁਹਾਨੂੰ ਕੀ ਲੱਗਦਾ ਹਵਾ ਕਿਹਦੀ ਹੈ?
ਹਵਾ ਤੇ ਆਮ ਪਾਰਟੀ ਦੀ ਜ਼ਿਆਦੀ ਆ, ਕਿਉਂ ਰਾਜ ਜੋ ਉਹਨਾਂ ਦਾ, ਰਾਜਨੀਤੀ ਜੋ ਉਹਨਾਂ ਦੀ ਚੱਲਣ ਡਈ ਆ।
ਤੇ
ਅਕਾਲੀ ਦਲ ਵਾਲੇ ਕਹਿ ਰਹੇ ਆ, ਸਾਡੀ ਹਵਾ, ਅਸੀਂ ਜਿੱਤਾਂਗੇ।
ਅਕਾਲੀ ਦਲ ਵਾਲੇ ਕਹੇ ਤੇ ਠੀਕ ਰਹੇ ਹਵਾ ਆ, ਪਰ ਇਹ ਅਕਾਲੀ ਦਲ ਨੇ ਕੰਮ ਹੀ ਚਲੋ ਬਥੇਰੇ ਕੀਤੇ ਸੀ ਤੇ ਪਰ ਉਹ ਕੋਈ ਜਨਤਾ ਜਿਹੜੀ ਹੈ ਨਾ ਪੰਜਾਬ ਦੀ, ਉਹਨੂੰ ਇਹਨਾਂ ਨੇ ਸਾਰਿਆਂ ਨੇ ਕਾਂਗਰਸ, ਅਕਾਲੀ, ਆਮ ਪਾਰਟੀ, ਬੀਜੇਪੀ ਜ਼ੀਰੋ ਸਮਝਿਆ। ਜ਼ਿਮੀਂਦਾਰ ਦੇ ਤੇ ਪੱਲੇ ਕੁਝ ਨਹੀਂ ਰਹਿ ਗਿਆ ਹੈਂ। ਤੇ ਹੁਣ ਵੇਖੋ ਆਉਣ ਵਾਲੀ ਸਰਕਾਰ ਕੀ ਕਰਦੀ। ਹੁਣ ਇਹ ਇਸ ਤਰ੍ਹਾਂ ਹੋ ਗਿਆ ਸੀ ਤੇ ਹੁਣ ਫੇਰ ਇਲੈਕਸ਼ਨ, ਆਮ ਪਾਰਟੀ ਦਾ ਬੰਦਾ ਵੀ ਖਲੋਤਾ, ਅਕਾਲੀ ਵੀ ਖਲੋਤੇ ਆ, ਕਾਂਗਰਸ ਵੀ ਖਲੋਤੇ ਆ। ਹੁਣ ਵੇਖੋ ਇਹ ਤੇ ਹੁਣ ਜ਼ਿਆਦਾ ਆਵਾਜ਼ ਇਹੋ ਆ ਵੀ ਜਿਹਦਾ ਰਾਜ ਉਹਦਾ ਤਾਜ, ਆਹ ਗੱਲ।
ਟੱਕਰ ਕਿਹਦੇ ਨਾਲ ਰਹੂਗੀ ਇਹਨਾਂ ਦੀ ਫਿਰ?
ਟੱਕਰ ਇਹਨਾਂ ਦੀ ਜ਼ਿਆਦਾ ਕਾਂਗਰਸ ਅਕਾਲੀਆਂ ਨਾਲ ਹੀ ਆ।
ਕੋਈ ਪਤਾ ਨਹੀਂ ਲੱਗਦਾ, ਸਾਰੀਆਂ ਦੇ ਸਾਂਝੀਆਂ ਹੋਈਆਂ ਫਿਰਦੀਆਂ। ਇੱਥੇ ਆਏ ਹੀ ਹੁਣੇ, ਉਹ ਸਾਰੇ ਸਾਂਝੇ ਲਾਈਫ ਕਰੀ ਜਾਂਦੇ ਆਪਣੇ।
ਸਾਰੇ ਇਕੱਠੇ ਹੋਏ ਫਿਰਦੇ ਆ।
ਸਾਰੇ ਇਕੱਠੇ ਹੋਏ ਫਿਰਦੇ ਆ, ਕਿਹਨੂੰ ਕਹਿ ਸਕਦੇ ਆਪਾਂ?
ਕਿਉਂਕਿ ਪੋਸਟਰ ਲੱਗੇ ਹੋਏ ਆ, ਕੀ ਲੱਗਦਾ ਕਿਹੜਾ ਬਾਜੀ ਮਾਰ ਜੂਗਾ?
ਵਿੱਚੇ ਅਕਾਲੀ। ਉਹਦੇ ਵਕਤ ਹੀ ਦੱਸੂਗਾ ਕਿਹੜਾ ਬਾਜੀ ਮਾਰਦਾ ਹੁਣ। ਐਦਾਂ ਦੇ ਕੋਈ ਪਤਾ ਨਹੀਂ ਲੱਗਣਾ। ਅਕਾਲੀ ਵੀ ਇਕੱਠੇ ਹੋਏ ਆ, ਉਹ ਝਾੜੂ ਵਾਲੇ ਵੀ ਇਕੱਠੇ ਹੋਏ ਆ, ਉਹ ਵਿੱਚੇ ਦੂਜਾ ਜਿਹੜਾ ਇੱਕ ਹੋਰ ਪਾਰਟੀ ਆ ਉਹ ਵੀ ਇਕੱਠੀ ਹੋਈ ਪਈ। ਕੋਈ ਕਿਹਨੂੰ ਕਹਿ ਸਕਦੇ ਆਪਾਂ?
ਕੋਈ ਪਤਾ ਲੱਗਦਾ ਕਿ ਇਹਨਾਂ ਦੀ ਟੱਕਰ ਕਿਹਦੀ ਰਹੂਗੀ?
ਹਰਮੀਤ ਹੀ ਆਊਗਾ ਇੱਥੇ ਤਾਂ, ਹਰਮੀਤ ਹੀ ਆਊਗਾ, ਹੋਰ ਤਾਂ ਕੋਈ ਆਪਾਂ ਹਾਂ, ਹੋਰ ਤਾਂ ਚਾਂਸ ਕਿਸੇ ਦਾ ਨਹੀਂ ਹੈਗਾ।
ਆਮ ਆਦਮੀ ਪਾਰਟੀ ਤੋਂ। ਆਮ ਆਦਮੀ ਪਾਰਟੀ ਨੇ ਕਿੰਨੇ ਕੁ ਕੰਮ ਕਰਵਾਏ ਆ ਪਿਛਲੇ ਦਿਨਾਂ 'ਚ ਸ਼ਹਿਰ ਦੇ ਵਿੱਚ?
ਸ਼ਹਿਰ ਦੇ ਵਿੱਚ ਦੇਖੋ ਜੀ, ਆਪਣਾ ਹਰ ਇੱਕ ਹੀ ਉਹਨਾਂ ਕੰਮ ਕਰਵਾਇਆ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਹਸਪਤਾਲਾਂ ਦਾ ਦੇਖੋ, ਸਕੂਲਾਂ ਦਾ ਦੇਖੋ, ਜਾ ਕੇ ਦੇਖੋ, ਬਹੁਤ ਵਧੀਆ ਵਧੀਆ ਸਕੂਲ ਬਣਾਏ ਆ। ਕੋਈ ਹਸਪਤਾਲ ਵੀ ਹਰ ਇੱਕ ਥਾਂ ਵਧੀਆ ਬਣਾਇਆ।
ਸ਼ਹਿਰ ਦੇ ਵਿੱਚ ਨਸ਼ਾ ਕਿੰਨਾ ਕੁ ਹੈ? ਕੀ ਲੱਗਦਾ ਖਤਮ ਹੋ ਗਿਆ ਨਸ਼ਾ?
ਇਹਦਾ ਤਾਂ ਨਹੀਂ ਆਪਾਂ ਕੁਝ ਕਹਿ ਸਕਦੇ। ਦੇਖੋ ਜੀ, ਨਸ਼ਾ ਤੇ ਆਪਣੀ ਜਗ੍ਹਾ ਹੈ, ਨਸ਼ੇ ਨਾਲ ਤੇ ਆਪਾਂ ਨੂੰ ਕੋਈ ਲੈਣ ਦੇਣ ਨਹੀਂ, ਉਹ ਤਾਂ ਹਰ ਇੱਕ ਦੁਨੀਆ ਹੀ ਕਰੀ ਜਾਂਦੀ ਹੈ।
ਇਹ ਹਰਮੀਤ ਸਿੰਘ ਨਾਲ ਮੁਕਾਬਲਾ ਕਿਹਦਾ ਮੰਨਦੇ ਹੋ ਕਿ ਕਿਹਦਾ ਮੁਕਾਬਲਾ ਰਹੇਗਾ ਇਹਦੇ ਨਾਲ?
ਉਹਦਾ ਨਹੀਂ ਕੋਈ ਪਤਾ ਬਾਈ, ਜਿਹੜਾ ਅੱਗੇ ਆਊਗਾ ਉਹਦੇ ਨਾਲ ਹੀ ਮੁਕਾਬਲਾ ਹੋਊ।
ਸਿਆਸੀ ਮਾਹੌਲ ਕੀ ਕਹਿੰਦਾ, ਕਿਹੜੀ ਪਾਰਟੀ ਜਿੱਤੂਗੀ?
ਪਾਰਟੀ ਭਾਜੀ ਕੋਈ ਵੀ ਜਿੱਤੇ, ਉਹਨਾਂ ਕਰਨਾ ਕੱਖ ਨਹੀਂ, ਸਿੱਧੀਆਂ ਗੱਲਾਂ। ਸਾਨੂੰ 50 ਸਾਲ ਹੋ ਗਏ ਵੇਂਦਿਆਂ ਨੂੰ।
ਦੇਖੋ ਜੀ, ਹੇਰਾ ਫੇਰੀ ਨਾ ਹੋਵੇ ਤੇ ਕਾਂਗਰਸ ਸੀਟ ਲੈ ਜਾਏਗੀ।
ਕਿਉਂਕਿ ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈ ਕਿ ਅਸੀਂ ਇੱਥੇ ਸ਼ਹਿਰ ਦਾ ਵਿਕਾਸ ਕੀਤਾ, ਅਸੀਂ ਜਿੱਤਾਂਗੇ।
ਕੋਈ ਵਿਕਾਸ ਨਹੀਂ ਕੀਤਾ ਉਹਨਾਂ ਨੇ, ਕੋਈ ਵਿਕਾਸ ਨਹੀਂ ਕੀਤਾ, ਨਾ ਕੁਛ ਕੀਤਾ।
ਕਿਉਂਕਿ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਨੇ, ਉਹ ਵੀ ਕਹਿ ਰਹੇ ਨੇ ਕਿ ਅਸੀਂ ਪੰਥਕ ਹਾਂ, ਲੋਕ ਸਾਨੂੰ ਚਾਹੁੰਦੇ ਨੇ।
ਲੋਕਾਂ ਦੇ ਕੰਮ ਚਾਹੁੰਦੇ ਚਾਹੁੰਦੇ ਨੇ, ਕੰਮ ਦੇ ਸਾਰੀ ਦੁਨੀਆ ਚਾਹੁੰਦੀ ਹੈ ਤੇ ਕੰਮ ਕਰੇ ਸਰਕਾਰ ਕੋਈ ਵੀ ਹੈ, ਕੰਮ ਕਰੇ।
ਕਾਂਗਰਸ ਨੇ ਕੰਮ ਕੀਤੇ ਆ?
ਕਾਂਗਰਸ ਨੇ ਬਹੁਤ ਕੰਮ ਕੀਤੇ ਆ। ਮੁੰਡੀ ਕਾਂਗਰਸ ਦਾ, ਕਾਂਗਰਸ ਦਾ ਮੁੰਡੀ ਹੈ ਇੰਡੀਆ।
ਕਿੰਨਾ ਕੁ ਵਿਕਾਸ ਹੋਇਆ ਪਿਛਲੇ ਦਿਨਾਂ ਦੇ ਵਿੱਚ ਇਸ ਸ਼ਹਿਰ ਦਾ?
ਕੋਈ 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 ਵਿਕਾਸ ਨਹੀਂ ਹੋਇਆ।
ਕਾਂਗਰਸ ਨਾਲ ਮੁਕਾਬਲਾ ਕਿਹਦਾ ਮੰਨਦੇ ਹੋ?
ਆਪ ਨਾਲ ਹੀ, ਜੇ ਹੇਰਾ ਫੇਰੀ ਨਾ ਹੋਵੇ।
ਮਤਲਬ ਮੁਕਾਬਲੇ 'ਚ ਦੋਨੋਂ ਰਹਿਣਗੇ?
ਹਾਂਜੀ, ਆਪ ਤੇ ਕਾਂਗਰਸ।
ਅਕਾਲੀ ਦਲ ਕਿੰਨੇ ਨੰਬਰ ਤੇ ਆਊਗਾ?
ਇਹ ਤੀਸਰੇ ਨੰਬਰ ਤੇ ਆਏਗਾ, ਚੌਥੇ, ਤੀਸਰੇ ਚੌਥੇ।
ਬਾਪੂ ਜੀ, ਤੁਹਾਨੂੰ ਕੀ ਲੱਗਦਾ ਹੈ, ਕਿਹੜੀ ਪਾਰਟੀ ਜਿੱਤੂਗੀ?
ਇਹੋ ਕਾਂਗਰਸ ਨੇ ਹੀ ਗੜੀ ਆਉਣਾ, ਹੋਰ ਕਿੰਨੇ ਆਉਣਾ? ਹੋਰ ਕੋਈ ਨਹੀਂ ਆ ਸਕਦਾ ਇਸ ਹਿਸਾਬ ਨਾਲ ਦੇ।
ਮੁਕਾਬਲੇ 'ਚ ਕਾਂਗਰਸ ਹੀ ਹੈ।
ਹਾਂ, ਤੇ ਆਮ ਪਾਰਟੀ ਤੇ ਲਟੇਰਾ ਪਾਰਟੀ ਆ। ਜਿਹੜੀ ਆਮ ਪਾਰਟੀ ਹੈ ਨਾ, ਉਹ ਲਟੇਰਾ ਪਾਰਟੀ ਆ ਤੇ ਇਹ ਨਹੀਂ ਕੱਖ ਵੀ ਕਰਦੀ ਕਿਸੇ ਦਾ।
ਉਹ ਕਹਿੰਦੇ ਸਾਡੀ ਸਰਕਾਰ ਸੱਤਾ ਦੇ ਵਿੱਚ ਹੈ, ਜਿਹੜਾ ਸਾਲ ਰਹਿੰਦਾ ਅਸੀਂ ਸ਼ਹਿਰ ਦੀ ਨੁਹਾਰ ਬਦਲ ਕੇ ਰੱਖ ਦਿਆਂਗੇ।
4 ਸਾਲ ਦੇ ਨਾ ਬਦਲੀ ਨਹੀਂ ਤੇ ਹੁਣ ਆਣ ਕੇ ਕਿੱਥੋਂ ਬਦਲ ਦੇਣਗੇ? ਇੱਕ ਸਾਲ 'ਚ ਇਹ ਬਦਲ ਸਕਦੇ ਆ? ਤੁਸੀਂ ਇਹ ਦੱਸੋ। ਨਹੀਂ ਨਾ ਬਦਲ ਸਕਦੇ। ਕੀ ਵਿਸਾਖ ਕੀਤਾ ਇੱਧਰ ਵੀ ਕੋਈ ਸੜਕ ਨਹੀਂ ਪੱਕੀ, ਕੋਈ ਗਲੀ ਨਹੀਂ, ਕੋਈ ਦਿਖਾ ਦਿਓ ਮਹੱਲੇ ਦੇ ਵਿੱਚ ਕੀ ਗੰਦ ਇੰਨਾ, ਅੰਤ ਕੋਈ ਨਹੀਂ ਹੈਂ।
ਉਹ ਕਹਿੰਦੇ ਹਰਮੀਤ ਸਿੰਘ ਨੂੰ ਬਣਾਓ, ਹੁਣ ਬਦਲ ਦਿਆਂਗੇ ਅਸੀਂ, ਹੁਣ ਸਾਰਾ ਕੁਝ ਕਰਕੇ ਵਿਖਾ ਦਿਆਂਗੇ।
ਅੱਗੇ ਵੀ ਹਰਮੀਤ ਸਿੰਘ ਰਿਹਾ ਹੀ ਅਕਾਲੀਆਂ ਦੇ ਵੇਲੇ ਵੀ 10 ਸਾਲ ਰਿਹਾ ਉਹ, ਤੇ ਹੁਣ ਵੀ ਤੇ ਉਹੀ ਹਰਮੀਤ ਆ।
ਕਾਂਗਰਸ ਨੇ ਵਿਕਾਸ ਕਰਵਾਇਆ ਸੀ ਇਸ ਸ਼ਹਿਰ ਦਾ?
ਕੋਈ ਨਾ ਕੋਈ ਮਾੜਾ ਮੋੜ ਦੇ ਕਰਾਉਂਦੇ ਹੀ ਆ।
ਲੋਕ ਚਾਹੁੰਦੇ ਨੇ ਕਾਂਗਰਸ ਨੂੰ?
ਆ, ਚਾਹੁੰਦੇ ਆ।
ਬਾਪੂ ਜੀ, ਤੁਹਾਨੂੰ ਕੀ ਲੱਗਦਾ?
ਆਪਣੇ ਕੋਈ ਆ ਜਾ, ਬੰਦੇ ਰੋਟੀ ਕਮਾ ਕੇ ਖਾਣੀ ਆਪਾਂ।
ਵੋਟ ਤੁਹਾਡਾ ਅਧਿਕਾਰ ਹੈ, ਵੋਟ ਤਾਂ ਤੁਸੀਂ ਪਾਉਣੀ ਹੈ, ਫਿਰ ਕੀ ਲੱਗਦਾ ਕਿਹੜੀ ਪਾਰਟੀ ਨੂੰ ਪਾਓਗੇ?
ਅਸੀਂ ਤਾਂ ਆਮ ਨੂੰ ਹੀ- ਅੱਗੇ ਵੀ ਆਮ ਨੂੰ ਪਾਈ ਸੀ, ਹੁਣ ਵੀ ਆਮ ਨੂੰ ਹੀ ਪਾਉਣੀ ਆ, ਪਾਉਣੀ ਆਮ ਨੂੰ ਹੀ ਆ। ਹਾਂ, ਕੋਈ ਵੀ ਪਾਰਟੀ ਆ ਜੇ, ਖਾਣਾ ਆਪਾਂ ਕਮਾ ਕੇ ਹੀ ਆ।
ਕੀ ਕੀ ਮੰਗਾਂ ਨੇ ਸ਼ਹਿਰ ਦੀਆਂ?
ਸਾਡੀਆਂ ਮੰਗਾਂ ਇਹ ਆ, ਚੋਰੀ ਚਮਾਰੀ ਬੰਦ ਹੋਵੇ ਇੱਥੇ, ਲੁਟੇਰੇ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਕੋਈ ਗਰੀਬ 4 200 400 ਦੀ ਦਿਹਾੜੀ ਲਾਉਂਦੇ, ਉਹਦੇ ਕੋਲ ਖੋਹ ਲੈਂਦੇ ਆ, ਮਾਰਦੇ ਕੁੱਟਦੇ ਵੀ, ਦਾਤਰ ਵੀ ਮਾਰਦੇ ਆ। ਤੇ ਇਹ ਚੀਜ਼ਾਂ ਚਿੱਟਾ ਔਰ ਲੁਟੇਰੇ ਘੱਟ ਹੋਣ ਇੱਥੇ, ਲੁਟੇਰੇ ਘੱਟ ਹੋਣ, ਸਾਡਾ ਜੀਣਾ ਹਰਾਮ ਹੋਵੇ, ਸਾਨੂੰ ਸੁੱਖ ਦੀ ਰੋਟੀ ਮਿਲੇ ਦਿਹਾੜੀ ਕਰਨ ਵਾਲੇ ਬੰਦਿਆਂ ਮਜ਼ਦੂਰਾਂ ਨੂੰ।
ਕੀ ਲੱਗਦਾ ਕਿਹੜਾ ਬੰਦਾ ਹੈ ਜੋ ਤੁਹਾਡੀ ਇਹ ਮੰਗਾਂ ਨੂੰ ਪੂਰਾ ਕਰ ਸਕਦਾ ਹੈ?
ਮੰਗਾਂ ਨੂੰ ਸਾਡਾ ਕੋਈ ਨਹੀਂ ਕਰ ਸਕਦਾ, ਉੱਪਰ ਵਾਲਾ ਪੂਰਾ ਕਰ ਸਕਦਾ।
ਸਰਕਾਰ ਤੋਂ ਕੋਈ ਉਮੀਦ ਨਹੀਂ?
ਨਹੀਂ, ਸਰਕਾਰ ਨਹੀਂ ਕਰ ਸਕਦੀ, ਉੱਪਰ ਵਾਲਾ ਕਰ ਸਕਦਾ ਜੀ। ਇਹੋ ਜਿਹਾ ਇਨਸਾਨ ਕੋਈ ਜੰਮਿਆ ਨਹੀਂ ਜਿਹਨੂੰ ਅਸੀਂ ਵੋਟ ਪਾ ਕੇ, ਵੋਟ ਪਾ ਵੀ ਦੇਵਾਂਗੇ, ਸਾਡੀ ਖੂਹ 'ਚ ਡਿੱਗਣੀ ਆ ਵੋਟ। ਠੀਕ ਹੈ ਸਰ ਜੀ।
ਮਤਲਬ ਕੋਈ ਪਸੰਦ ਨਹੀਂ ਤੁਹਾਨੂੰ?
ਸਾਨੂੰ ਕੋਈ ਪਸੰਦ ਨਹੀਂ, ਵੋਟ ਅਸੀਂ ਪਾ ਹੀ ਦੇਣੀ ਆ। ਸਿਰਫ ਸਾਡਾ ਹੱਕ ਉੱਪਰ ਵਾਲੇ ਨੇ ਪੂਰਾ ਕਰਨਾ। ਜਦੋਂ ਸਾਨੂੰ ਮਾਰ ਦੇਣਾ, ਦਾਤਰ ਦੂਤਰ ਮਾਰ ਕੇ ਸਾਡੇ ਖੋਹ ਲੈਣਾ, 400 ਰੁਪਈਆ ਕਮਾਇਆ ਸਾਰੀ ਦਿਹਾੜੀ ਖੂਨ ਪਸੀਨਾ ਪਾਇਆ, ਉਹ ਵੀ ਸਾਡੇ ਖੋਹ ਲੈਣਾ। ਇਹ ਕੁਛ ਨਹੀਂ ਕਰਨਗੇ ਇੱਥੇ।